ਤਾਂ ਖੰਨਾ ਦੇ ਪਿੰਡ ਘੁੰਗਰਾਲੀ ਰਾਜਪੂਤਾਂ ਵਿਖੇ ਬਾਇਓਗੈਸ ਪਲਾਂਟ ਦੇ ਵਿਰੋਧ ਦੇ ਵਿੱਚ ਕਰੀਬ 5 ਮਹੀਨਿਆਂ ਤੋਂ ਧਰਨਾ ਜਾਰੀ ਹੈ। ਆਲੇ ਦੁਆਲੇ ਦੇ ਪਿੰਡਾਂ ਨੇ ਲੋਕ ਸਭਾ ਚੋਣਾਂ ਦਾ ਬਾਈਕਾਟ ਵੀ ਕੀਤਾ ਸੀ। ਇਸ ਮਸਲੇ 'ਚ ਮੁੱਖ ਮੰਤਰੀ ਭਗਵੰਤ ਮਾਨ ਨੇ ਦਖਲ ਦਿੰਦੇ ਹੋਏ ਅੱਜ ਫੋਨ ਰਾਹੀਂ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਅਤੇ ਭਰੋਸਾ ਦਿੱਤਾ ਹੈ ਕਿ ਜੇਕਰ ਫੈਕਟਰੀ ਪ੍ਰਦੂਸ਼ਣ ਫੈਲਾਏਗੀ ਤਾਂ ਉਹ ਖੁਦ ਤਾਲਾ ਲਗਾਉਣਗੇ। ਮੁੱਖ ਮੰਤਰੀ ਦੇ ਨਾਲ ਗੱਲਬਾਤ ਮਗਰੋਂ ਪਿੰਡ ਦੇ ਲੋਕਾਂ 'ਚ ਇੱਕ ਨਵੀਂ ਆਸ ਜਾਗੀ ਹੈ ਕਿ ਸਰਕਾਰ ਇਸ ਦਾ ਹੱਲ ਕਰੇਗੀ। ਧਰਨਾ ਦੇ ਰਹੇ ਲੋਕਾਂ ਨੇ ਇਹ ਵੀ ਕਿਹਾ ਕਿ ਉਹ ਮੁੱਖ ਮੰਤਰੀ ਦੇ ਧੰਨਵਾਦੀ ਨੇ, ਪਰੰਤੂ ਧਰਨਾ ਉਸ ਸਮੇਂ ਤੱਕ ਜਾਰੀ ਰਹੇਗਾ ਜਦੋਂ ਤੱਕ ਉਹ ਲਿਖਤੀ ਤੌਰ ਤੇ ਭਰੋਸਾ ਨਹੀਂ ਦਿੱਤਾ ਜਾਂਦਾ।
ਹਾਂਜੀ, ਸਾਡੀ ਜਿਹੜੀ CM ਸਾਹਿਬ ਨਾਲ SSP madam ਨੇ ਗੱਲ ਕਰਾਈ ਸੀਗੀ ਫੋਨ ਦੇ ਉੱਤੇ, ਸਾਡੀ ਉਹਨਾਂ ਨਾਲ ਗੱਲ ਹੋਈ ਆ। ਚਲੋ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਆ ਵੀ ਠੀਕ ਆ, ਵੀ ਬਹੁਤ ਵਧੀਆ ਤੁਸੀਂ ਕੰਮ ਕਰਿਆ, ਵੀ ਜਿਹੜਾ ਇਹ ਉਪਰਾਲਾ ਕਰ ਰਹੇ ਹੋ, ਪਰ ਸਾਡਾ ਕੋਈ ਰਿਟਰਨ 'ਚ ਕੋਈ ਇਹਦਾ ਉਹ ਨਹੀਂ ਹੋਇਆ ਹੈਗਾ।
ਉਹਨੂੰ ਕਿਹਾ ਵੀ ਖੁੱਲ੍ਹਣਾ ਚਾਹੀਦਾ।
ਅਸੀਂ ਇਸ ਤਰ੍ਹਾਂ ਫੈਕਟਰੀ ਨਹੀਂ ਚੱਲਣ ਦੇਣੀ ਹੈਗੀ, ਜਿਵੇਂ ਬਿਆਨ ਆਏ ਆ ਜਾਂ ਆਹ ਕੁਛ ਪੋਸਟਾਂ ਆਈਆਂ ਨੇ, ਇਸ ਤਰ੍ਹਾਂ ਫੈਕਟਰੀ ਅਸੀਂ ਇਹਨੂੰ ਚੱਲਣ ਨਹੀਂ ਦਿੰਦੇ ਛੇਤੀ, ਜਿੰਨਾ ਚਿਰ ਸਾਡੇ ਨਾਲ ਕੋਈ ਰਿਟਰਨ 'ਚ ਗੱਲਬਾਤ ਨਹੀਂ ਹੁੰਦੀ।
ਕੀ ਮੰਗ ਕਰਦੇ ਹੋ ਤੁਸੀਂ CM ਸਾਹਿਬ ਤੋਂ, ਜਿਵੇਂ ਹੁਣ ਤੁਹਾਡੇ ਨਾਲ ਉਹਨੇ
ਅਸੀਂ CM ਸਾਹਿਬ ਤੋਂ ਮੰਗ ਇਹ ਕਰਦੇ ਹਾਂ ਵੀ ਸਾਡੇ ਉਹ ਆਪ ਆ ਕੇ ਵਿਜ਼ਿਟ ਕਰ ਲੈਣ, ਦੇਖ ਲੈਣ, ਇੱਕ ਵਾਰ ਜਾਂਚ ਪੜਤਾਲ ਕਰ ਲੈਣ।
ਜਾਂਚ ਪੜਤਾਲ ਕਰ ਲੈਣ।
ਅਤੇ ਆਹ ਜਿਹੜੀਆਂ ਸਾਡੀ ਅੱਜ ਗੱਲਬਾਤ ਹੋਈ ਸੀ ਅਤੇ ਉਹਦੇ 'ਤੇ ਜਿਹੜੀਆਂ ਇਹ ਪੋਸਟਾਂ ਪਈਆਂ ਨੇ, ਇਹ ਸਾਰੀਆਂ ਹੀ ਗਲਤ ਨੇ, ਇਹ ਕੋਈ ਵਧੀਆ ਗੱਲ ਨਹੀਂ ਹੈਗੀ। ਸਾਨੂੰ ਉਹਨਾਂ ਨੇ ਜਿਹੜਾ ਵਿਸ਼ਵਾਸ ਦਿਵਾਇਆ ਸੀ, ਅਸੀਂ ਮੰਨਦੇ ਹਾਂ ਵੀ ਉਹ ਠੀਕ ਆ, ਉਹਨਾਂ ਨੇ ਜਿਹੜੀਆਂ ਸਾਨੂੰ ਗੱਲਾਂ ਕਹੀਆਂ ਨੇ, ਪਰ ਸਾਡੇ ਨਾਲ ਕੋਈ ਰਿਟਰਨ 'ਚ ਗੱਲਬਾਤ ਹੁੰਦੀ ਫਿਰ ਅਸੀਂ ਇਹ ਗੱਲ ਕਰਦੇ ਵੀ ਹਾਂ ਕੁਛ ਸਹੀ ਆ, ਪਰ ਸਾਡੇ ਨਾਲ ਕੋਈ ਰਿਟਰਨ 'ਚ ਗੱਲਬਾਤ ਨਹੀਂ ਹੋਈ। ਇਹ ਪੋਸਟਾਂ ਬਿਲਕੁਲ ਫੇਕ ਨੇ।
ਕੀ ਹੁਣ ਇਹ ਫੈਕਟਰੀ ਨੂੰ ਚੱਲਣ ਦਿੱਤਾ ਜਾਊਗਾ ਜਾਂ ਫਿਰ?
ਨਹੀਂ ਜੀ ਨਹੀਂ, ਅਸੀਂ ਇਹ ਫੈਕਟਰੀ ਇਸ ਤਰ੍ਹਾਂ ਨਹੀਂ ਚੱਲਣ ਦੇਣੀ ਹੈਗੀ।
ਅੱਛਾ ਜੀ, ਫਿਰ ਕਿਸ ਤਰੀਕੇ ਨਾਲ ਹੋਊਗਾ ਜਿਵੇਂ
ਹਾਂਜੀ।
ਇਹ ਤਾਂ ਟ੍ਰਾਇਲ ਤੇ ਦੇਖੋ, ਟ੍ਰਾਇਲ ਦੀ ਗੱਲ
ਉਹਨਾਂ ਨੇ?
ਜਿਵੇਂ ਉਹਨਾਂ ਨੇ ਗੱਲਬਾਤ ਕਰੀ ਸੀ ਵੀ ਮੰਤਰੀ ਸਾਹਿਬਾਨ ਨੇ ਜਿਹੜੀ ਸਾਡੀ ਮੀਟਿੰਗ ਹੋਈ ਸੀ, ਉਹ ਟ੍ਰਾਇਲ ਦੀ ਗੱਲਬਾਤ ਹੋਈ ਸੀ ਵੀ ਇਹਨੂੰ ਟ੍ਰਾਇਲ 'ਤੇ ਚਲਾਇਆ ਜਾਊਗਾ, ਪਰ ਅਸੀਂ ਉਦੋਂ ਉਹਦੇ 'ਤੇ ਵੀ ਹਾਮੀ ਨਹੀਂ ਭਰੀ ਸੀਗੀ।
ਕੀਤੀ ਸੀ ਮੰਤਰੀ ਸਾਹਿਬਾਨ ਨੇ, ਹਾਂ, ਉੱਤੇ ਵੀ ਅਸੀਂ ਹਾਮੀ ਨਹੀਂ ਭਰੀ।
ਅੱਛਾ ਜੀ,
ਹਾਂਜੀ, ਅਤੇ ਅਸੀਂ ਚਾਹੁੰਦੇ ਹਾਂ ਵੀ ਚਲੋ ਠੀਕ ਆ, ਅਸੀਂ ਇੰਡਸਟਰੀ ਦੇ ਖਿਲਾਫ ਨਹੀਂ ਹੈਗੇ, ਪਰ ਇਹਨੇ ਤਾਂ ਇੰਨਾ ਕੁ ਦੂਸ਼ਿਤ ਕਰਿਆ ਵਾ ਹੱਦ ਤੋਂ ਵੱਧ। DC ਸਾਹਿਬ ਸਾਡੇ ਭਮੱਦੀ ਆਏ ਸੀ, ਉੱਥੇ ਭਮੱਦੀ ਦੇ ਲੋਕਾਂ ਨੇ ਵੀ ਉਹਨਾਂ ਨੂੰ ਸਵਾਲ ਜਵਾਬ ਕਰਿਆ ਫੈਕਟਰੀ ਦੇ ਵਿਰੁੱਧ। ਅਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਬਈ ਜਿਹੜੀ ਵੀ ਚੀਜ਼ ਆ ਉਹ ਪੂਰੀ ਵਾਤਾਵਰਨ ਨੂੰ ਸ਼ੁੱਧ ਜਿਹੜਾ ਰਹਿੰਦਾ ਵਾ ਉਸ ਤਰ੍ਹਾਂ ਰਹੇ, ਕੋਈ ਦੂਸ਼ਿਤ ਨਾ ਕਰੇ।
ਜੇ ਇਸ ਦਾ ਕੋਈ ਹੱਲ ਕਰਕੇ ਕੀਤਾ ਜਾਵੇ ਖੁੱਲ੍ਹਣ ਦੀ ਜਾਂ ਕੋਈ ਹੋਰ ਤੁਹਾਨੂੰ ਕੋਈ ਵਿਸ਼ਵਾਸ ਦਵਾਉਣ।
ਉਹਦੇ ਬਾਰੇ ਅਸੀਂ ਹੁਣ ਪਿੰਡ ਵਾਸੀਆਂ ਨਾਲ ਗੱਲਬਾਤ ਕਰਕੇ ਫਿਰ ਅਸੀਂ ਇਹ ਗੱਲ ਕਹਿ ਸਕਦੇ ਹਾਂ ਵੀ ਜੇ ਵਿਸ਼ਵਾਸ ਦਿਵਾਉਂਦੇ ਆ ਬਈ ਪਿੰਡ ਵਾਸੀ ਸਾਡੇ ਕੀ ਕਹਿੰਦੇ ਆ।
ਧਰਨਾਕਾਰੀ ਜਿਹੜੇ ਸਾਡੇ।
ਧਰਨਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਕਰਮਜੀਤ ਸਿੰਘ ਹੈ ਜੀ, ਮੈਂ ਪ੍ਰਧਾਨ ਹਾਂ ਜੀ ਇੱਥੇ ਧਰਨਾ ਕਮੇਟੀ ਦਾ।
ਇਹ ਕਦ ਤੋਂ ਤੁਹਾਡਾ ਧਰਨਾ ਚੱਲ ਰਿਹਾ ਜੀ?
ਇਹ 5 ਮਹੀਨੇ ਹੋ ਗਏ ਜੀ ਤਕਰੀਬਨ।
ਕੀ ਮੰਗ ਸੀ ਤੁਹਾਡੀ, ਕਿਉਂ ਧਰਨਾ ਲਾਇਆ ਗਿਆ ਸੀ?
ਮੰਗ ਸਾਡੀ ਜੀ ਇਹ ਜਿਹੜੀ ਗੈਸ ਫੈਕਟਰੀ ਆ ਜੀ, ਇਹ ਪ੍ਰਦੂਸ਼ਣ ਫੈਲਾਉਂਦੀ ਸੀਗੀ, ਇਹ ਸਾਡਾ ਪਾਣੀ ਪ੍ਰਦੂਸ਼ਿਤ ਕਰਦੀ ਸੀ ਅਤੇ ਬਾਕੀ ਆਹ ਰਾਹ ਰੋਡ 'ਤੇ ਜਿਹੜੀਆਂ ਇਹਨਾਂ ਦੀਆਂ ਟੈਂਕੀਆਂ ਜਾਂਦੀਆਂ ਸੀਗੀਆਂ, ਉਹ ਗੰਦ ਫੈਲਾਉਂਦੀਆਂ ਸੀਗੀਆਂ।
ਅੱਛਾ ਜੀ, ਹੁਣ ਤੁਹਾਡੀ ਅੱਜ ਕੋਈ CM ਸਾਹਿਬ ਨਾਲ ਤੁਹਾਡੀ ਫੋਨ ਤੇ ਕੋਈ ਗੱਲਬਾਤ ਹੋਈ ਹੈ ਕਿ ਕੀ ਹੋਇਆ?
ਹਾਂਜੀ ਵੀਰ ਜੀ, ਸਾਡੀ CM ਸਾਹਿਬ ਨਾਲ ਅੱਜ ਫੋਨ 'ਤੇ ਗੱਲ ਹੋਈ ਆ ਜੀ। CM ਸਾਹਿਬ ਨੇ ਪਹਿਲ ਕਦਮੀ ਕੀਤੀ ਆ, ਅਸੀਂ welcome ਕਰਦੇ ਹਾਂ ਉਹਨਾਂ ਦੀ ਗੱਲਬਾਤ ਦਾ, ਜੋ ਉਹਨੇ ਸਾਨੂੰ ਕਹੀ ਆ ਗੱਲ ਸਾਡੇ ਨਾਲ ਕਰੀ ਆ ਅਤੇ ਜਿਹੜੀ ਗੱਲ ਕਰੀ ਆ, ਅਸੀਂ ਪਿੰਡ ਦੇ ਨਾਲ ਆਪਣੇ ਧਰਨਾਕਾਰੀਆਂ ਨਾਲ ਗੱਲਬਾਤ ਕਰਕੇ ਅੱਗੇ ਦੇਖਾਂਗੇ, ਉਹਨਾਂ ਨਾਲ ਗੱਲਬਾਤ ਅਗਾਂਹ ਤੋਰਾਂਗੇ ਜੀ। ਅਤੇ ਬਾਕੀ ਅਸੀਂ CM ਸਾਹਿਬ ਨੂੰ ਇਹ ਵੀ ਬੇਨਤੀ ਕਰਦੇ ਹਾਂ ਕਿ ਉਹ ਆਪ ਇੱਥੇ ਵਿਜ਼ਿਟ ਕਰਨ, ਆ ਕੇ ਦੇਖ ਲੈਣ ਇੱਥੇ ਮੌਕੇ ਦੇ ਹਾਲਾਤ, ਅਤੇ ਅਸੀਂ ਉਹਨਾਂ ਦੇ ਨਾਲ ਆ ਜਿੱਦਾਂ ਉਹ ਕਹਿਣਗੇ।
ਜੇ CM ਸਾਹਿਬ ਨੇ ਕਿਹਾ ਵੀ ਜਿਹੜੀਆਂ ਕੋਈ ਘਾਟਾਂ ਸੀ ਉਹ ਦੂਰ ਕਰਾ ਕੇ ਇਹਨੂੰ ਚਲਾਇਆ ਜਾਊਗਾ, ਤਾਂ ਤੁਸੀਂ ਇਹਨੂੰ ਚੱਲਣ ਦੇਣਗੇ ਜੀ?
ਹਾਂਜੀ ਵੀਰੇ, ਉਹ ਪਿੰਡ ਦੇ ਵਿੱਚ ਗੱਲਬਾਤ ਕਰਕੇ ਜਿੱਦਾਂ ਵੀ ਹੋਊਗਾ, CM ਸਾਹਿਬ ਦੇ ਨਾਲ ਆ ਅਸੀਂ, ਉਹਨਾਂ ਤੋਂ ਨਹੀਂ ਭੱਜਿਓ, ਪਰ ਉਹ ਲੋਕਾਂ ਤੋਂ ਨਾ, ਲੋਕਾਂ ਦੇ ਨਾਲ ਖੜ੍ਹਨ, ਉਹਨਾਂ ਨੂੰ ਲੋਕਾਂ ਨੇ ਬਣਾਇਆ, ਸਾਰਾ ਕੁਛ ਕਰਿਆ।
ਨਹੀਂ, ਹੁਣ ਇਹ ਧਰਨਾ ਕਦ ਤੱਕ ਚੱਲਦਾ ਰਹੂ? ਕੋਈ ਚੱਕਣ ਜਾ ਰਹੇ ਹੋ ਜੀ ਤੁਸੀਂ ਹੁਣ?
ਇਹ ਨਹੀਂ ਜੀ, ਇਹ ਧਰਨਾ ਨਹੀਂ ਅਸੀਂ ਚੱਕਣ ਜਾ ਰਹੇ। ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਮਸਲੇ ਹੱਲ ਨਹੀਂ ਹੁੰਦੇ, ਉਹਨਾਂ ਟਾਈਮ ਅਸੀਂ ਧਰਨਾ ਨਹੀਂ ਚੱਕਾਂਗੇ ਜੀ।
ਤੇ ਕੀ ਮੰਗ ਕਰਦੇ ਹੋ CM ਤੋਂ ਵੀ ਹੁਣ ਕਿਵੇਂ ਕਰਨ ਤੁਹਾਡਾ ਹੱਲ?
ਸਾਡਾ ਹੱਲ ਜੀ ਇਹੀ ਆ ਵੀ ਉਹ ਇਹਨੂੰ ਆਹ ਗੰਦਖਾਨੇ ਨੂੰ ਖਤਮ ਕਰਨ ਜੀ, ਇਹਨੂੰ ਪ੍ਰਦੂਸ਼ਣ ਜਿਹੜਾ ਸਾਡੇ ਇਲਾਕੇ 'ਚ ਫੈਲਿਆ ਇਹਨੂੰ ਖਤਮ ਕਰਨ। ਬਾਕੀ ਜਿੱਦਾਂ ਵੀ ਉਹਨਾਂ ਨਾਲ ਗੱਲਬਾਤ ਹੁੰਦੀ ਆ, ਜੋ ਵੀ ਹੋਊਗਾ ਅੱਗੇ ਦੇਖਿਆ ਜਾਊਗਾ। ਪਰ ਜਿਹੜੀ ਅੱਜ ਨਿਊਜ਼ ਚੱਲ ਰਹੀ ਆ, ਇਹੋ ਜਿਹੀ ਸਾਡੀ ਕੋਈ ਕਿਸੇ ਨਾਲ ਗੱਲ ਨਹੀਂ ਹੋਈ ਹੈਗੀ। ਜਦੋਂ ਵੀ ਗੱਲਬਾਤ ਹੋਊਗੀ ਲਿਖਤੀ ਰੂਪ 'ਚ ਹੋਊਗੀ, ਹਾਲੇ ਤੱਕ ਕੋਈ ਗੱਲਬਾਤ ਨਹੀਂ ਕਿਸੇ ਨਾਲ ਹੋਈ ਸਾਡੀ। ਇਹ ਅਫਵਾਹਾਂ ਜਿਹੜੀਆਂ ਨਿਊਜ਼ ਚੈਨਲਾਂ 'ਤੇ ਚੱਲ ਰਹੀਆਂ, ਸਾਡੀ ਕੋਈ ਗੱਲ ਨਹੀਂ।
ਇਹਨੂੰ 5 ਮਹੀਨੇ ਹੋ ਗਏ ਜੀ ਫੈਕਟਰੀ ਬੰਦ ਪਈ ਨੂੰ, ਤੇ ਅੱਜ ਇਹਨੂੰ ਅਸੀਂ ਜਿਹੜੀ CM ਸਾਹਿਬ ਨਾਲ ਸਾਡੀ ਗੱਲ ਹੋਈ ਹੈ, ਉਹਦੇ ਵਿੱਚ ਇਹ ਉਹਨਾਂ ਨੇ ਕਿਹਾ ਵੀ ਜੇ ਫੈਕਟਰੀ ਦੁਬਾਰਾ ਪੋਲਿਊਸ਼ਨ ਕਰੂਗੀ ਤਾਂ ਮੈਂ ਆਪ ਆ ਕੇ ਜਿੰਦਾ ਲਾਊਂਗਾ। ਇਹ ਪੂਰੀ ਸੋਧ ਮੁਕਤ ਹੋ ਕੇ, ਪ੍ਰਦੂਸ਼ਣ ਮੁਕਤ ਹੋ ਕੇ ਚੱਲੂਗੀ। ਜੇ CM ਸਾਹਿਬ ਇੰਨੀ ਗਰੰਟੀ ਸਾਨੂੰ ਲਿਖਤੀ ਤੌਰ 'ਤੇ ਕਰਦੇ ਆ ਤਾਂ ਅਸੀਂ ਇਹਨੂੰ ਵਿਚਾਰਨਯੋਗ ਆਪਣੇ ਪਿੰਡ ਵਿੱਚ ਜਾ ਕੇ ਹੋਵਾਂਗੇ।
ਤੇ ਹੋਰ ਕੀ ਮੰਗ ਕਰਦੇ ਹੋ CM ਸਾਹਿਬ ਤੋਂ?
ਅਸੀਂ CM ਸਾਹਿਬ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਇੰਡਸਟਰੀ ਦੇ ਵਿਰੁੱਧ ਨਹੀਂ ਹੈਗੇ, ਇੰਡਸਟਰੀ ਚਲਾਓ ਜੀ ਪੂਰੀ ਸੋਧ ਕੇ, ਜਿਹੜੀ ਪੋਲਿਊਸ਼ਨ ਨਾ ਕਰੇ, ਆਪਣਾ ਪਾਣੀ ਨਾ ਖਰਾਬ ਕਰੇ, ਆਪਣਾ ਵਾਤਾਵਰਨ ਨਾ ਖਰਾਬ ਕਰੇ। ਜੇ CM ਸਾਹਿਬ ਨੇ ਅੱਜ ਫੋਨ ਕਰਕੇ ਇਹ ਪਹਿਲ ਕਦਮੀ ਕੀਤੀ ਹੈ ਤਾਂ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਪਰ ਇਹ ਗੱਲ ਰਿਟਨ 'ਚ ਹੋਊਗੀ। ਜਿਹੜੀਆਂ ਅਫਵਾਹਾਂ ਆ ਰਹੀਆਂ ਨੇ ਵੀ ਅੱਜ ਰਿਟਨ ਹੋ ਗਿਆ, ਕੋਈ ਅੱਜ ਗੱਲ ਰਿਟਨ 'ਚ ਨਹੀਂ ਹੋਈ ਜੀ, ਸਿਰਫ ਫੋਨ 'ਤੇ ਗੱਲ ਹੋਈ ਹੈ।